ਪੰਜਾਬ ਵਿਧਾਨ ਸਭਾ ਦੇ ਬਾਹਰ ਕਾਂਗਰਸੀ ਵਿਧਾਇਕਾਂ ਔਰ ਆਗੂਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਰੋਸ ਕੀਤਾ ਜਾ ਰਿਹਾ। ਦੱਸ ਦਈਏ ਕਿ ਕੱਲ੍ਹ ਜਿਹੜੇ ਸੁਖਜਿੰਦਰ ਕੋਟਲੀ ਸੀਗੇ, ਦਲਿਤ ਭਾਈਚਾਰੇ ਦੇ ਵਿਧਾਇਕ ਨੇ, ਉਹਨਾਂ ਨੇ ਰੋਏ ਸੀ ਕਿ ਮੈਨੂੰ ਅਪਸ਼ਬਦ ਬੋਲੇ ਨੇ, ਸਾਡੇ ਭਾਈਚਾਰੇ ਨੂੰ ਅਪਸ਼ਬਦ ਬੋਲੇ ਨੇ, ਜਿਸ ਤੋਂ ਬਾਅਦ ਦਲਿਤ ਭਾਈਚਾਰੇ ਨੂੰ ਅਪਸ਼ਬਦ ਬੋਲਣ ਤੋਂ ਬਾਅਦ ਸੁਖਦੇਵ ਸਿੰਘ, ਜਿਹੜੇ ਸੁਖਵਿੰਦਰ ਸਿੰਘ ਕੋਟਲੀ ਨੇ, ਉਹ ਰੋਂਦੇ ਨੇ, ਮਾਫ ਕਰਨਾ, ਸੁਖਵਿੰਦਰ ਸਿੰਘ ਕੋਟਲੀ, ਉਹ ਰੋ ਰਹੇ ਹੁੰਦੇ ਨੇ, ਜਿਸ ਤੋਂ ਬਾਅਦ ਬਾਜਵਾ ਉਹਨਾਂ ਨੂੰ ਚੁੱਪ ਕਰਾਉਂਦਾ। ਔਰ ਅੱਜ ਤਮਾਮ ਕਾਂਗਰਸ ਲੀਡਰ, ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ, ਕਿਸ ਤਰੀਕੇ ਦੇ ਨਾਲ ਤਖਤੀਆਂ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਕਿਉਂਕਿ ਅੱਜ ਬਜਟ ਇਜਲਾਸ ਦਾ ਪੰਜਾਬ ਵਿਧਾਨ ਸਭਾ ਵਿੱਚ ਤੀਜਾ ਦਿਨ ਹੈ। ਅੱਜ ਬਜਟ ਪੇਸ਼ ਕੀਤਾ ਜਾਵੇਗਾ ਔਰ ਇੱਥੇ ਵੀ ਮੰਗ ਰੱਖੀ ਗਈ ਸੀ ਕਿ ਮਹਿਲਾਵਾਂ ਨੂੰ 1000 ਰੁਪਏ ਦੀ ਵਾਅਦਾ ਕੀਤਾ ਸੀ, ਉਹ ਕਿਉਂ ਨਹੀਂ ਪੂਰੇ ਕੀਤੇ, ਹੋਰ ਤਮਾਮ ਵਾਅਦੇ ਨੇ, ਉਹਨਾਂ ਨੂੰ ਲੈ ਕੇ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੱਲ੍ਹ ਰਾਜੇ ਵੜਿੰਗ ਹੋਣੀ ਜਾਂ ਤਮਾਮ ਸੁਖਜਿੰਦਰ ਰੰਧਾਵੇ ਦੀ ਗੱਲ ਕਰੀਏ, ਤਮਾਮ ਕਾਂਗਰਸੀ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਹੀ ਦੱਸ ਦਈਏ ਕਿ ਉੱਥੇ ਹੀ ਪ੍ਰਗਟ ਸਿੰਘ ਦੇ ਵੱਲੋਂ ਵੀ ਕਿਹਾ ਗਿਆ ਇੱਕ ਟਵੀਟ ਕਰਕੇ, ਮੈਂ ਟਵੀਟ ਵੀ ਸਾਂਝਾ ਕਰ ਦਿੰਦਾ। ਕਾਂਗਰਸੀ ਜਿਹੜੇ ਖੇਡ ਮੰਤਰੀ ਨੇ, ਸਾਬਕਾ ਕਾਂਗਰਸੀ ਖੇਡ ਮੰਤਰੀ ਰਹੇ ਨੇ ਪ੍ਰਗਟ ਸਿੰਘ, ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਕਰ ਸਿੰਬੋਲਿਕ ਦਿੱਤਾ ਜਿੰਦਰਾ, ਜਿਹੜਾ ਜਿੰਦਾ ਦਿੱਤਾ ਹੈ ਸਪੀਕਰ ਨੂੰ, ਆਪਦੀ ਜੇਬ 'ਚ ਪਾਈ ਫਿਰਦੇ ਸੀ, ਇੰਨਾ ਹੀ ਦਮ ਹੈ ਤੁਹਾਡੇ ਵਿੱਚ ਤਾਂ ਤੁਸੀਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕਿਉਂ ਨਹੀਂ ਲਾਏ? ਉਧਰੋਂ ਤਾਂ ਸਾਡੇ ਭਾਜਪਾ ਸਰਕਾਰ ਨੇ ਨੌਜਵਾਨਾਂ ਦੇ ਕਤਲ ਕਰ ਦਿੱਤੇ, ਨੌਜਵਾਨ ਮਾਰ ਦਿੱਤੇ, ਉਦੋਂ ਤੁਸੀਂ ਭਗਵੰਤ ਮਾਨ ਕਿਉਂ ਚੁੱਪ ਸੀ? ਹੁਣ ਭਗਵੰਤ ਮਾਨ ਵੱਡੀਆਂ ਵੱਡੀਆਂ ਗੱਲਾਂ ਕਰਦਾ, ਲਲਕਾਰੇ ਮਾਰਦਾ, ਐਂ ਕਹਿ ਰਿਹਾ ਕਿ ਤੂੰ ਚੁੱਪ ਕਰ ਜਾ, ਅਜਿਹੀਆਂ ਗੱਲਾਂ ਕਰ ਰਿਹਾ, ਜਿਸ ਨੂੰ ਲੈ ਕੇ ਪ੍ਰਗਟ ਸਿੰਘ ਦਾ ਟਵੀਟ ਜ਼ਰੂਰ ਕਿਤੇ ਨਾ ਕਿਤੇ ਚਪੇੜ ਮਾਰ ਰਿਹਾ ਹੈ ਮੁੱਖ ਮੰਤਰੀ ਤੇ। ਜਿਹੜੇ ਸਵਾਲ ਸੀ, ਕੱਲ੍ਹ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਸੀ, ਪਰ ਉਸੇ ਵਿਚਕਾਰ ਕਾਂਗਰਸੀ ਵੱਡੇ ਵੱਡੇ ਸਵਾਲ ਖੜੇ ਕਰ ਰਹੇ ਨੇ। ਪਰ ਉੱਥੇ ਹੀ ਮੁੱਖ ਮੰਤਰੀ ਨੇ ਵੀ ਕਾਂਗਰਸੀਆਂ ਤੇ ਜ਼ਰੂਰ ਇੱਕ ਤਮਾਚਾ ਮਾਰਿਆ, ਕਿਉਂਕਿ ਜਦੋਂ ਉਹਨਾਂ ਨੇ ਕਿਹਾ ਸੀ ਕਾਂਗਰਸੀਆਂ ਨੇ ਕਿ ਮੁੱਖ ਮੰਤਰੀ ਦਾ 150-150 ਰੁਪਏ ਸਦੀਕ ਤੇ ਜਾ ਰਿਹਾ ਸੀ, ਬਾਜਵਾ ਕਹਿੰਦੇ ਨੇ, ਤਾਂ ਜਿਸ ਤੋਂ ਬਾਅਦ ਕਾਫੀ ਤੂੰ ਤੂੰ ਮੈਂ ਮੈਂ ਹੁੰਦੀ ਹੈ।
ਸਾਨੂੰ ਕਹਿੰਦੇ ਅਸੀਂ ਮਟੀਰੀਅਲ ਆ, ਮੋਬਾਈਲ ਰਿਪੇਅਰ ਕਰਨ ਵਾਲੇ ਆ ਗਏ। ਮੈਂ 150 ਰੁਪਏ ਲੈ ਕੇ ਮੁਹੰਮਦ ਸਦੀਕ ਨਾਲ ਦਿਹਾੜੀ ਤੇ ਜਾਂਦਾ ਸੀ, ਪਤਾ ਲੱਗੂ ਤੁਹਾਨੂੰ।
ਜੰਗ ਦਾ ਮੈਦਾਨ ਬਣ ਜਾਂਦਾ ਹੈ ਕੱਲ੍ਹ ਜਿਹੜੀ ਵਿਧਾਨ ਸਭਾ ਸੀ, ਉਸੇ ਵਿਚਕਾਰ ਅੱਜ ਫੇਰ ਵਿਧਾਨ ਸਭਾ ਦੇ ਬਾਹਰ ਤਖਤੀਆਂ ਲੈ ਕੇ ਕਾਂਗਰਸੀ ਵਿਧਾਇਕ ਪ੍ਰਦਰਸ਼ਨ ਕਰ ਰਹੇ ਨੇ। ਦੱਸ ਦਈਏ ਕਿ ਇਸ ਪ੍ਰਦਰਸ਼ਨ ਦੇ ਵਿੱਚ ਵਿਧਾਨ ਸਭਾ ਦੇ ਬਾਹਰ ਇਹਨਾਂ ਦਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਕਾਂਗਰਸੀ ਵਿਧਾਇਕ ਕੋਟਲੀ ਖਿਲਾਫ।
ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਸਰਕਾਰ।
ਸੀਐਮ ਦੀ ਜਿਹੜੀ ਟਿੱਪਣੀ ਸੀ ਉਸ ਦਾ ਵਿਰੋਧ ਕੀਤਾ ਜਾ ਰਿਹਾ। ਕਾਲੇ ਕੋਟ ਤੇ ਹੱਥਾਂ 'ਚ ਤਖਤੀਆਂ ਫੜ ਕੇ ਕਾਂਗਰਸੀ ਵਿਧਾਇਕ ਪਹੁੰਚੇ ਨੇ ਤੇ ਲਗਾਤਾਰ ਸਰਕਾਰ ਦਾ, ਮੌਜੂਦਾ ਪੰਜਾਬ ਦੀ ਸਰਕਾਰ ਦਾ ਵਿਰੋਧ ਕਰ ਰਹੇ ਨੇ। ਪੰਜਾਬ ਵਿਧਾਨ ਸਭਾ ਦੇ ਬਾਹਰ ਕਾਂਗਰਸੀ ਵਿਧਾਇਕਾਂ ਔਰ ਆਗੂਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਰੋਸ ਕੀਤਾ ਜਾ ਰਿਹਾ। ਦੱਸ ਦਈਏ ਕਿ ਕੱਲ੍ਹ ਜਿਹੜੇ ਸੁਖਜਿੰਦਰ ਕੋਟਲੀ ਸੀਗੇ, ਦਲਿਤ ਭਾਈਚਾਰੇ ਦੇ ਵਿਧਾਇਕ ਨੇ, ਉਹਨਾਂ ਨੇ ਰੋਏ ਸੀ ਕਿ ਮੈਨੂੰ ਅਪਸ਼ਬਦ ਬੋਲੇ ਨੇ, ਸਾਡੇ ਭਾਈਚਾਰੇ ਨੂੰ ਅਪਸ਼ਬਦ ਬੋਲੇ ਨੇ, ਜਿਸ ਤੋਂ ਬਾਅਦ ਦਲਿਤ ਭਾਈਚਾਰੇ ਨੂੰ ਅਪਸ਼ਬਦ ਬੋਲਣ ਤੋਂ ਬਾਅਦ ਸੁਖਦੇਵ ਸਿੰਘ, ਜਿਹੜੇ ਸੁਖਵਿੰਦਰ ਸਿੰਘ ਕੋਟਲੀ ਨੇ, ਉਹ ਰੋਂਦੇ ਨੇ, ਮਾਫ ਕਰਨਾ, ਸੁਖਵਿੰਦਰ ਸਿੰਘ ਕੋਟਲੀ, ਉਹ ਰੋ ਰਹੇ ਹੁੰਦੇ ਨੇ, ਜਿਸ ਤੋਂ ਬਾਅਦ ਬਾਜਵਾ ਉਹਨਾਂ ਨੂੰ ਚੁੱਪ ਕਰਾਉਂਦਾ। ਔਰ ਅੱਜ ਤਮਾਮ ਕਾਂਗਰਸ ਲੀਡਰ, ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ, ਕਿਸ ਤਰੀਕੇ ਦੇ ਨਾਲ ਤਖਤੀਆਂ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਕਿਉਂਕਿ ਅੱਜ ਬਜਟ ਇਜਲਾਸ ਦਾ ਪੰਜਾਬ ਵਿਧਾਨ ਸਭਾ ਵਿੱਚ ਤੀਜਾ ਦਿਨ ਹੈ, ਅੱਜ ਬਜਟ ਪੇਸ਼ ਕੀਤਾ ਜਾਵੇਗਾ ਔਰ ਇੱਥੇ ਵੀ ਮੰਗ ਰੱਖੀ ਗਈ ਸੀ ਕਿ ਮਹਿਲਾਵਾਂ ਨੂੰ 1000 ਰੁਪਏ ਦੀ ਵਾਅਦਾ ਕੀਤਾ ਸੀ, ਉਹ ਕਿਉਂ ਨਹੀਂ ਪੂਰੇ ਕੀਤੇ, ਹੋਰ ਤਮਾਮ ਵਾਅਦੇ ਨੇ, ਉਹਨਾਂ ਨੂੰ ਲੈ ਕੇ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ। ਕੱਲ੍ਹ ਰਾਜੇ ਵੜਿੰਗ ਹੋਣੀ ਜਾਂ ਤਮਾਮ ਸੁਖਜਿੰਦਰ ਰੰਧਾਵੇ ਦੀ ਗੱਲ ਕਰੀਏ, ਤਮਾਮ ਕਾਂਗਰਸੀ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਹੀ ਦੱਸ ਦਈਏ ਕਿ ਉੱਥੇ ਹੀ ਪ੍ਰਗਟ ਸਿੰਘ ਦੇ ਵੱਲੋਂ ਵੀ ਕਿਹਾ ਗਿਆ ਇੱਕ ਟਵੀਟ ਕਰਕੇ, ਮੈਂ ਟਵੀਟ ਵੀ ਸਾਂਝਾ ਕਰ ਦਿੰਦਾ। ਕਾਂਗਰਸੀ ਜਿਹੜੇ ਖੇਡ ਮੰਤਰੀ ਨੇ, ਸਾਬਕਾ ਕਾਂਗਰਸੀ ਖੇਡ ਮੰਤਰੀ ਰਹੇ ਨੇ ਪ੍ਰਗਟ ਸਿੰਘ, ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਕਰ ਸਿੰਬੋਲਿਕ ਦਿੱਤਾ ਜਿੰਦਰਾ, ਜਿਹੜਾ ਜਿੰਦਾ ਦਿੱਤਾ ਹੈ ਸਪੀਕਰ ਨੂੰ ਆਪਦੀ ਜੇਬ 'ਚ ਪਾਈ ਫਿਰਦੇ ਸੀ, ਇੰਨਾ ਹੀ ਦਮ ਹੈ ਤੁਹਾਡੇ ਵਿੱਚ ਤਾਂ ਤੁਸੀਂ ਸੰਭੂ ਬਾਰਡਰ, ਖਨੌਰੀ ਬਾਰਡਰ ਤੇ ਕਿਉਂ ਨਹੀਂ ਲਾਏ? ਉਧਰੋਂ ਤਾਂ ਸਾਡੇ ਭਾਜਪਾ ਸਰਕਾਰ ਨੇ ਨੌਜਵਾਨਾਂ ਦੇ ਕਤਲ ਕਰ ਦਿੱਤੇ, ਨੌਜਵਾਨ ਮਾਰ ਦਿੱਤੇ, ਉਦੋਂ ਤੁਸੀਂ ਭਗਵੰਤ ਮਾਨ ਕਿਉਂ ਚੁੱਪ ਸੀ? ਹੁਣ ਭਗਵੰਤ ਮਾਨ ਵੱਡੀਆਂ ਵੱਡੀਆਂ ਗੱਲਾਂ ਕਰਦਾ, ਲਲਕਾਰੇ ਮਾਰਦਾ, ਐਂ ਕਹਿ ਰਿਹਾ ਕਿ ਤੂੰ ਚੁੱਪ ਕਰ ਜਾ, ਅਜਿਹੀਆਂ ਗੱਲਾਂ ਕਰ ਰਿਹਾ, ਜਿਸ ਨੂੰ ਲੈ ਕੇ ਪ੍ਰਗਟ ਸਿੰਘ ਦਾ ਟਵੀਟ ਜ਼ਰੂਰ ਕਿਤੇ ਨਾ ਕਿਤੇ ਚਪੇੜ ਮਾਰ ਰਿਹਾ ਹੈ ਮੁੱਖ ਮੰਤਰੀ ਤੇ। ਜਿਹੜੇ ਸਵਾਲ ਸੀ ਕੱਲ੍ਹ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਸੀ, ਪਰ ਉਸੇ ਵਿਚਕਾਰ ਕਾਂਗਰਸੀ ਵੱਡੇ ਵੱਡੇ ਸਵਾਲ ਖੜੇ ਕਰ ਰਹੇ ਨੇ। ਪਰ ਉੱਥੇ ਹੀ ਮੁੱਖ ਮੰਤਰੀ ਨੇ ਵੀ ਕਾਂਗਰਸੀਆਂ ਤੇ ਜ਼ਰੂਰ ਇੱਕ ਤਮਾਚਾ ਮਾਰਿਆ, ਕਿਉਂਕਿ ਜਦੋਂ ਉਹਨਾਂ ਨੇ ਕਿਹਾ ਸੀ ਕਾਂਗਰਸੀਆਂ ਨੇ ਕਿ ਮੁੱਖ ਮੰਤਰੀ ਦਾ 150-150 ਰੁਪਏ ਸਦੀਕ ਤੇ ਜਾ ਰਿਹਾ ਸੀ, ਬਾਜਵਾ ਕਹਿੰਦੇ ਨੇ, ਤਾਂ ਜਿਸ ਤੋਂ ਬਾਅਦ ਕਾਫੀ ਤੂੰ ਤੂੰ ਮੈਂ ਮੈਂ ਹੁੰਦੀ ਹੈ।
ਸਾਨੂੰ ਕਹਿੰਦੇ ਅਸੀਂ ਮਟੀਰੀਅਲ ਆ, ਮੋਬਾਈਲ ਰਿਪੇਅਰ ਕਰਨ ਵਾਲੇ ਆ ਗਏ। ਮੈਂ 150 ਰੁਪਏ ਲੈ ਕੇ ਮੁਹੰਮਦ ਸਦੀਕ ਨਾਲ ਦਿਹਾੜੀ ਤੇ ਜਾਂਦਾ ਸੀ। ਪਤਾ ਲੱਗੂ ਤੁਹਾਨੂੰ।
ਜੰਗ ਦਾ ਮੈਦਾਨ ਬਣ ਜਾਂਦਾ ਹੈ। ਕੱਲ੍ਹ ਜਿਹੜੀ ਵਿਧਾਨ ਸਭਾ ਸੀ, ਉਸੇ ਵਿਚਕਾਰ ਅੱਜ ਫੇਰ ਵਿਧਾਨ ਸਭਾ ਦੇ ਬਾਹਰ ਤਖਤੀਆਂ ਲੈ ਕੇ ਕਾਂਗਰਸੀ ਵਿਧਾਇਕ ਪ੍ਰਦਰਸ਼ਨ ਕਰ ਰਹੇ ਨੇ। ਦੱਸ ਦਈਏ ਕਿ ਇਸ ਪ੍ਰਦਰਸ਼ਨ ਦੇ ਵਿੱਚ ਵਿਧਾਨ ਸਭਾ ਦੇ ਬਾਹਰ ਇਹਨਾਂ ਦਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਾਂਗਰਸੀ ਵਿਧਾਇਕ ਕੋਟਲੀ ਖਿਲਾਫ
ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਸਰਕਾਰ।
ਸੀਐਮ ਦੀ ਜਿਹੜੀ ਟਿੱਪਣੀ ਸੀ ਉਸ ਦਾ ਵਿਰੋਧ ਕੀਤਾ ਜਾ ਰਿਹਾ। ਕਾਲੇ ਕੋਟ ਤੇ ਹੱਥਾਂ 'ਚ ਤਖਤੀਆਂ ਫੜ ਕੇ ਕਾਂਗਰਸੀ ਵਿਧਾਇਕ ਪਹੁੰਚੇ ਨੇ ਤੇ ਲਗਾਤਾਰ ਸਰਕਾਰ ਦਾ, ਮੌਜੂਦਾ ਪੰਜਾਬ ਦੀ ਸਰਕਾਰ ਦਾ ਵਿਰੋਧ ਕਰ ਰਹੇ ਨੇ।